ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਆ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਦੇ ਆ ਬਾਸਮਤੀ ਪੰਦਰਾਂ ਸੌ ਨੌ ਤੋਂ। ਪੰਦਰਾਂ ਸੌ ਨੌ ਦੇ ਜਿਹੜੇ ਅੱਜ ਦੇ ਰੇਟ ਰਹੇ ਆ ਬਈ, ਉਹ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਸਾਢੇ ਇਕੱਤੀ ਸੌ ਰੁਪਏ ਤੱਕ ਅੱਜ ਟ੍ਰੈਂਡ ਖੇਡਿਆ। ਜੇ ਮਾਰਕੀਟ ਦੀ ਗੱਲ ਕਰੀਏ, ਸਮਾਣਾ ਮੰਡੀ ਦੇ ਵਿੱਚ ਇਕੱਤੀ ਸੌ ਪੱਚੀ ਰੁਪਏ ਲੱਗਿਆ ਜੀ, ਅੰਮ੍ਰਿਤਸਰ ਮੰਡੀ ਇਕੱਤੀ ਸੌ ਰੁਪਏ ਰਹੀ ਹੈ, ਕੋਟਕਪੂਰਾ ਮੰਡੀ ਇਕੱਤੀ ਸੌ ਰੁਪਏ ਰਹੀ ਹੈ। ਓਵਰਆਲ ਮਾਰਕੀਟ ਦੇ ਵਿੱਚ ਜੋ ਅੱਜ ਦਾ ਟ੍ਰੈਂਡ ਵੇਖਣ ਨੂੰ ਮਿਲਿਆ, ਉਹ ਇਕੱਤੀ ਸੌ ਤੋਂ ਥੱਲੇ ਹੀ ਵੇਖਣ ਨੂੰ ਮਿਲਿਆ। ਜੋ ਜ਼ਿਮੀਂਦਾਰ ਨੂੰ ਐਵਰੇਜ ਰੇਟ ਮਿਲਿਆ, ਉਹ ਤਿੰਨ ਹਜ਼ਾਰ ਪੱਚੀ ਰੁਪਈਆਂ ਤੋਂ ਲੈ ਕੇ ਉਨੱਤੀ ਸੌ ਅੱਸੀ ਰੁਪਈਆਂ ਦੇ ਵਿੱਚ ਅੱਜ ਵੇਖਣ ਨੂੰ ਮਿਲਿਆ। ਜੇ ਗੱਲ ਕਰੀਏ ਮੰਡੀਵਾਰ, ਮੰਡੀਵਾਰ ਦੇ ਵਿੱਚ ਸਭ ਤੋਂ ਪਹਿਲਾਂ ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਅੰਮ੍ਰਿਤਸਰ ਮੰਡੀ ਇਕੱਤੀ ਸੌ ਰੁਪਏ, ਬਟਾਲਾ ਮੰਡੀ ਇਕੱਤੀ ਸੌ ਤੇ ਵੀਹ ਰੁਪਏ, ਜੰਡਿਆਲਾ ਗੁਰੂ ਤਿੰਨ ਹਜ਼ਾਰ ਤੇ ਅੱਸੀ ਰੁਪਏ, ਸਮਾਣਾ ਮੰਡੀ ਇਕੱਤੀ ਸੌ ਪੱਚੀ ਰੁਪਏ, ਜੰਡਿਆਲਾ ਗੁਰੂ ਇਕੱਤੀ ਸੌ ਅੱਸੀ ਰੁਪਏ, ਤਰਨਤਾਰਨ ਮੰਡੀ ਇਕੱਤੀ ਸੌ ਰੁਪਏ, ਸੰਗਰੂਰ ਮੰਡੀ ਤਿੰਨ ਹਜ਼ਾਰ ਰੁਪਏ, ਪਾਤੜਾਂ ਮੰਡੀ ਤਿੰਨ ਹਜ਼ਾਰ ਰੁਪਏ, ਨਾਭਾ ਮੰਡੀ ਇਕੱਤੀ ਸੌ ਪੱਚੀ ਰੁਪਏ, ਸੁਨਾਮ ਮੰਡੀ ਇਕੱਤੀ ਸੌ ਪੱਚੀ ਰੁਪਏ ਜੀ, ਕੋਟਕਪੂਰਾ ਮੰਡੀ ਇਕੱਤੀ ਸੌ ਰੁਪਏ, ਖੰਨਾ ਮੰਡੀ ਇਕੱਤੀ ਸੌ ਰੁਪਏ। ਉਸ ਤੋਂ ਬਾਅਦ ਜੇ ਗੱਲ ਕਰੀਏ ਨਰੇਲਾ ਮੰਡੀ ਦੀ, ਇਕੱਤੀ ਸੌ ਸੱਤਰ ਰੁਪਏ ਜੀ। ਫਿਰ ਗੱਲ ਕਰਦੇ ਹਾਂ ਟੋਹਾਣਾ ਮੰਡੀ ਦੀ, ਟੋਹਾਣਾ ਮੰਡੀ ਇਕੱਤੀ ਸੌ ਰੁਪਏ, ਹੋਡਲ ਮੰਡੀ ਇਕੱਤੀ ਸੌ ਵੀਹ ਰੁਪਏ, ਲਾਡਵਾ ਮੰਡੀ ਤਿੰਨ ਹਜ਼ਾਰ ਤੇ ਬੱਤੀ ਰੁਪਏ, ਖਨੌਰੀ ਮੰਡੀ ਇਕੱਤੀ ਸੌ ਰੁਪਏ, ਰਤੀਆ ਮੰਡੀ ਇਕੱਤੀ ਸੌ ਤੇ ਪੱਚੀ ਰੁਪਏ ਰਿਹਾ ਜੀ। ਕੈਥਲ ਮੰਡੀ ਦੀ ਗੱਲ ਕਰੀਏ, ਤਿੰਨ ਹਜ਼ਾਰ ਤੇ ਅੱਸੀ ਰੁਪਈਆਂ ਤੱਕ ਅੱਜ ਕੈਥਲ ਮੰਡੀ ਪਹੁੰਚੀ ਹੈ ਜੀ। ਓਵਰਆਲ ਮਾਰਕੀਟ ਦਾ ਟ੍ਰੈਂਡ ਜਿਹੜਾ ਬਈ ਉਹ ਡਾਊਨਫਾਲ ਨੂੰ ਜਾ ਰਿਹਾ, ਨਾ ਕਿ ਅਪਵਰਡ ਜਾ ਰਿਹਾ। ਬਹੁਤ ਸਾਰੀਆਂ ਖਬਰਾਂ ਫੈਲਾਈਆਂ ਜਾ ਰਹੀਆਂ ਜੀ ਰੇਟ ਵੱਧ ਹੋਣਗੇ, ਘੱਟ ਹੋਣਗੇ। ਹਾਲ ਦੀ ਘੜੀ ਬਈ ਕਿਸੇ ਕੋਲੇ ਕੋਈ ਇੰਟੀਮੇਸ਼ਨ ਨਹੀਂਗਾ ਵੀ ਰੇਟ ਵਧਣਗੇ ਜਾਂ ਘਟਣਗੇ। ਹੁਣ ਜੇ ਗੱਲ ਕਰੀਏ ਆਪਾਂ ਕਣਕ ਦੇ ਰੇਟਾਂ ਦੀ, ਕਣਕ ਦੇ ਰੇਟਾਂ ਦੇ ਵਿੱਚ ਬਈ ਅੱਜ ਦੇ ਜਿਹੜੇ ਰੇਟ ਚੱਲ ਰਹੇ ਆ, ਉਹ ਅਠਾਈ ਸੌ ਪੱਚੀ ਰੁਪਈਆਂ ਤੱਕ ਅੱਜ ਕਣਕ ਵਿਕੀ ਹੈ ਜੀ ਦਿੱਲੀ ਮੰਡੀ ਦੇ ਵਿੱਚ। ਪੰਜਾਬ ਮਾਰਕੀਟ ਦਾ ਜਿਹੜਾ ਟ੍ਰੈਂਡ ਹੈ, ਉਹ ਛੱਬੀ ਸੌ ਸੱਤਰ ਤੋਂ ਛੱਬੀ ਸੌ, ਸਾਢੇ ਛੱਬੀ ਸੌ ਦੇ ਵਿੱਚ ਖੇਡ ਰਿਹਾ। ਜੇ ਗੱਲ ਕਰੀਏ ਸਰੋਂ ਦੇ ਵਿੱਚ, ਸਰੋਂ ਦਾ ਜਿਹੜਾ ਰੇਟ ਹੈ ਜੀ ਸਾਢੇ ਅਠੱਤਰ ਸੌ ਰੁਪਏ ਜੈਪੁਰ ਮੰਡੀ ਦਾ ਰੇਟ ਹੈ, ਦਿੱਲੀ ਮੰਡੀ ਦਾ ਚੁਹੱਤਰ ਸੌ ਵੀਹ ਰੁਪਏ ਹੈ। ਪੰਜਾਬ ਮਾਰਕੀਟ ਦੇ ਵਿੱਚ ਬਹੱਤਰ ਸੌ ਰੁਪਏ ਤੱਕ ਸਰੋਂ ਸੇਲ ਹੋਈ ਹੈ। ਪੈਂਹਠ ਸੌ ਤੋਂ ਲੈ ਕੇ ਬਹੱਤਰ ਸੌ ਰੁਪਏ ਦੇ ਵਿੱਚ ਪੰਜਾਬ ਮਾਰਕੀਟ ਖੇਡ ਰਹੀ ਹੈ ਜੀ। ਹੁਣ ਜੇ ਗੱਲ ਕਰਦੇ ਹਾਂ ਆਪਾਂ ਓਵਰਆਲ ਮਾਰਕੀਟ ਦੇ ਵਿੱਚ ਵੀ ਕੀ ਸਿਚੁਏਸ਼ਨ ਰਹਿਣ ਵਾਲੀ ਹੈ ਅਗਲੇ ਦਿਨਾਂ ਦੇ ਵਿੱਚ ਕਣਕ ਦੇ ਰੇਟਾਂ ਦੇ ਵਿੱਚ ਜਾਂ ਬਾਸਮਤੀ ਦੇ ਰੇਟਾਂ ਦੇ ਵਿੱਚ। ਕਣਕ ਦੇ ਰੇਟ ਜੋ ਸੱਜਣੋ ਇਹ ਹੈ ਵੀ ਜੇ ਤਾਂ ਮਾਰਕੀਟ ਦੇ ਵਿੱਚ ਕਣਕ ਫਲੋ ਦੇ ਵਿੱਚ ਲਾਹਤੀ ਸਰਕਾਰ ਨੇ, ਫਿਰ ਤਾਂ ਰੇਟ ਰਹਿਣਗੇ ਇਹੀ। ਜੇ ਕਣਕ ਨਾ ਲਾਹੀ ਗਈ, ਫਿਰ ਰੇਟ ਵਧਣਗੇ, ਹਰ ਹਾਲਤ ਵਧਣਗੇ। ਸੋ ਹਾਲ ਦੀ ਘੜੀ ਵੇਟ ਐਂਡ ਵਾਚ the condition ਹੈ। ਜੇ ਬਾਸਮਤੀ ਦੀ ਗੱਲ ਕਰੀਏ, ਬਾਸਮਤੀ ਦੇ ਵਿੱਚ ਜਿੰਨਾ ਚਿਰ ਕੋਈ ਹਜੇ ਕੋਈ ਚੰਗੀ ਖਬਰ ਨਹੀਂ ਆਉਂਦੀ ਜਾਂ ਮੰਨ ਕੇ ਕੋਈ ਸੌਦਾ ਨਹੀਂ ਹੁੰਦਾ, ਹਾਲ ਦੀ ਘੜੀ ਇਹੀ ਟ੍ਰੈਂਡ ਖੇਡ।